ਮਿੱਤਰ ਪਿਆਰਿਓ, ਪੁਲਿਸ ਨੇ ਪੰਜ ਬੰਦਿਆਂ ਤੇ ਪਰਚਾ ਦਰਜ ਕਰ ਦਿੱਤਾ ਹੈ, FIR ਦਰਜ ਕਰ ਦਿੱਤੀ ਹੈ। ਬੀਤੇ ਦਿਨੀਂ ਇੱਕ ਨੌਜਵਾਨ ਸਰਪੰਚ ਜਸ਼ਨ ਬਾਵਾ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਸੀ। ਇਸ ਮਸਲੇ ਦਾ ਬਹੁਤ ਵੱਡਾ ਰੌਲਾ ਪਿਆ ਸੀ, ਬਹੁਤ ਵੱਡੇ ਪੱਧਰ ਤੇ ਇਹ ਮਸਲਾ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਵੀ ਉੱਠਿਆ ਤੇ ਉਸ ਮ੍ਰਿਤਕ ਨੌਜਵਾਨ ਸਰਪੰਚ ਦੇ ਜਿਹੜੇ ਮਾਪੇ ਤੇ ਉਹਦੇ ਰਿਸ਼ਤੇਦਾਰ ਇਹ ਦੋਸ਼ ਲਾ ਰਹੇ ਸੀ ਕਿ ਜਿਹੜਾ ਹਲਕਾ MLA ਵਿਧਾਇਕ ਹੈ ਤੇ ਉਹਦਾ ਪੀਏ ਹੈ, ਉਹਨਾਂ ਦੇ ਦਬਾਅ ਕਰਕੇ, ਉਹਨਾਂ ਦੇ ਤੰਗ ਕਰਨ ਕਰਕੇ ਸਾਡੇ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਪਰ ਹੁਣ ਪਰਚਾ ਦਰਜ ਕੀਤਾ ਗਿਆ ਹੈ। ਵੱਡੀ ਅਪਡੇਟ ਉਸ ਮਸਲੇ ਦੇ ਵਿੱਚ ਅੱਜ ਆਈ ਹੈ, ਕਿਉਂਕਿ ਪਿਛਲੇ ਦਿਨੀਂ ਜਦੋਂ ਇਹ ਮਸਲਾ ਜ਼ੋਰ ਨਾਲ ਉੱਠਿਆ ਸੀ ਤਾਂ ਪੁਲਿਸ ਨੇ ਇੱਕ ਜਾਂਚ ਟੀਮ, ਇੱਕ ਸਿੱਟ ਬਣਾ ਦਿੱਤੀ ਸੀ ਕਿ ਇਸ ਪੂਰੇ ਮਸਲੇ ਦੀ ਪੜਤਾਲ ਕੀਤੀ ਜਾਏਗੀ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਏਗਾ, ਕਾਰਵਾਈ ਕੀਤੀ ਜਾਏਗੀ, ਐਕਸ਼ਨ ਲਿਆ ਜਾਏਗਾ। ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਇਸ ਮਸਲੇ 'ਚ ਬਿਆਨ ਦਿੱਤਾ ਸੀ ਕਿ 48 ਘੰਟਿਆਂ ਦੇ ਅੰਦਰ ਅੰਦਰ ਅਸੀਂ ਜਾਂਚ ਕਰਕੇ ਕਾਰਵਾਈ ਕਰਾਂਗੇ। ਤੇ ਉਸ ਤੋਂ ਬਾਅਦ ਸਾਡੇ ਚੈਨਲ Live Sach TV ਤੇ ਬੋਲਦਿਆਂ ਅਮਨ ਅਰੋੜਾ ਨੇ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਮਸਲੇ ਨੂੰ ਆਪ ਦੇਖ ਰਹੇ ਨੇ ਤੇ ਜਲਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਭਾਈ ਪਰਚਾ ਦਰਜ ਹੋਇਆ ਪੰਜ ਬੰਦਿਆਂ ਤੇ। ਔਰ ਮੈਂ ਪਹਿਲਾਂ ਦੱਸ ਦਿਆਂ ਕਿ ਉਹਨਾਂ ਪੰਜ ਬੰਦਿਆਂ ਦੇ ਵਿੱਚ MLA ਦਾ ਨਾਂ ਨਹੀਂ ਹੈ, ਉਹਨਾਂ ਦੇ ਪੀਏ ਦਾ ਵੀ ਨਾਂ ਨਹੀਂ ਹੈ। ਔਰ ਜਿਹੜੀ ਸਿੱਟ ਬਣਾਈ ਸੀ ਉਹਨੇ ਜਾਂਚ ਕੀਤੀ ਹੈ ਔਰ ਜਾਂਚ ਕਰਕੇ ਤੇ ਜਿਹੜੇ ਪੰਜ ਬੰਦਿਆਂ ਤੇ ਪਰਚਾ ਦਰਜ ਕੀਤਾ, ਮੈਂ ਉਹਨਾਂ ਦੇ ਨਾਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ। ਵੈਸੇ ਵੱਡੀ ਗਿਣਤੀ ਲੋਕ ਜਿਹੜੇ ਵੀ ਚੈਨਲਾਂ ਤੇ ਇਸ ਖਬਰ ਦੀ ਵੀਡੀਓ ਚੱਲ ਰਹੀ ਹੈ, ਉਹਦੇ ਥੱਲੇ ਕਮੈਂਟ ਕਰ ਰਹੇ ਨੇ ਕਿ ਉਹੀ ਕੁਝ ਹੋਇਆ ਜਿਹਦਾ ਡਰ ਸੀ, ਉਹੀ ਕੁਝ ਹੋਇਆ ਜਿਹਦਾ ਖਦਸ਼ਾ ਸੀ। ਇਹ ਕਮੈਂਟ ਬਹੁਤ ਸਾਰੇ ਲੋਕ ਚੈਨਲਾਂ ਦੇ ਥੱਲੇ ਲਿਖ ਰਹੇ ਨੇ। ਪਰਚਾ ਕਿਹਦੇ ਤੇ ਦਰਜ ਹੋਇਆ? ਜਿਹੜੇ ਪਿੰਡ ਤਰਿੱਡੇ ਦਾ ਸਰਪੰਚ ਸੀ ਉਹ ਮੁੰਡਾ, ਉਸੇ ਪਿੰਡ ਦੇ ਚਾਰ ਬੰਦੇ ਤੇ ਇੱਕ ਬੰਦਾ ਇੱਕ ਹੋਰ ਪਿੰਡ ਦਾ। ਵੇਖੋ ਜੀ, ਸੋਨਾ ਸਿੰਘ ਪੁੱਤਰ ਮਾਲ ਸਿੰਘ ਪਿੰਡ ਤਰਿੱਡਾ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ, ਔਰ ਕੁਲਦੀਪ ਸਿੰਘ ਪੁੱਤਰ ਹਰਕ੍ਰਿਸ਼ਨ ਸਿੰਘ, ਇਹਦਾ ਵੀ ਪਿੰਡ ਤਰਿੱਡਾ, ਜਿਹਤੇ ਪਰਚਾ ਦਰਜ ਕੀਤਾ ਗਿਆ। ਹਰਦੀਪ ਸਿੰਘ ਪੁੱਤਰ ਕੁਲਬੀਰ ਸਿੰਘ, ਇਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ, FIR ਦਰਜ ਕੀਤੀ ਗਈ ਆ। ਸੁਖਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ, ਇਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ। ਤੇ ਇਹ ਚਾਰੋਂ ਪਿੰਡ ਤਰਿੱਡੇ ਦੇ ਦੱਸੇ ਜਾ ਰਹੇ ਨੇ ਤੇ ਇਹਨਾਂ ਤੇ 108 ਧਾਰਾ ਜਿਹੜੀ BNS ਦੀ ਤੇ 61(2), ਇਹ ਦੋ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ। ਤੇ ਜਿਹੜਾ ਪੰਜਵਾਂ ਬੰਦਾ ਇਸ ਪਰਚੇ ਦੇ ਵਿੱਚ ਪਾਇਆ ਗਿਆ, ਉਹਦਾ ਨਾਮ ਕਰਨਵੀਰ ਸਿੰਘ ਢਿੱਲੋਂ, ਪੁੱਤਰ ਬਲਦੇਵ ਸਿੰਘ, ਪਿੰਡ ਨਿੱਝਰ। Live Sach TV ਦੇ ਉੱਪਰ ਜਦੋਂ ਇਲਾਕੇ ਦੇ MLA ਜਿਹੜੇ ਫੌਜਾ ਸਿੰਘ ਸਰਾਰੀ ਦੀ ਇੰਟਰਵਿਊ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਤਾਂ ਉਹਦੇ ਵਿੱਚ MLA ਫੌਜਾ ਸਿੰਘ ਸਰਾਰੀ ਨੇ ਇੱਕ ਨਾਂ ਲਿਆ ਸੀ, ਜਿਹਦਾ ਉਹਨਾਂ ਨੇ ਕਿਹਾ ਸੀ ਕਿ ਉਹਨੂੰ ਸਰਪੰਚ ਬਣਾਉਣ ਦੇ ਬਦਲੇ ਇਸ ਕਰਨ ਨੇ 10 ਲੱਖ ਰੁਪਈਆ ਲਿਆ। ਹਾਲਾਂਕਿ ਅਸੀਂ ਕਰਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਬੜੇ ਫੋਨ ਲਾਏ ਉਹਦਾ ਪੱਖ ਲੈਣ ਲਈ, ਪਰ ਉਹ ਉਪਲਬਧ ਨਹੀਂ ਹੋ ਸਕਿਆ, ਫੋਨ ਵੀ ਨਹੀਂ ਸੀ ਚੁੱਕੇ ਤੇ ਹੁਣ ਉਹਦੇ ਉੱਪਰ ਵੀ ਪਰਚਾ ਦਰਜ ਕਰਵਾ ਦਿੱਤਾ ਗਿਆ। ਹੁਣ ਇਹਦੇ 'ਚ ਸਭ ਤੋਂ ਅਹਿਮ ਗੱਲ ਇਹ ਆ ਕਿ ਜਿਹੜਾ ਪੀੜਤ ਪਰਿਵਾਰ ਹੈ, ਜਿਨ੍ਹਾਂ ਦਾ ਪੁੱਤ ਮਰਿਆ, ਉਹਨਾਂ ਨੇ ਜਿਹੜੀ ਦਰਖਾਸਤ ਪੁਲਿਸ ਨੂੰ ਦਿੱਤੀ ਸੀ, ਉਹਦੇ ਵਿੱਚ ਇਹਨਾਂ ਚੋਂ ਕਿਸੇ ਦਾ ਨਾਮ ਵੀ ਨਹੀਂ ਦੱਸਿਆ ਜਾ ਰਿਹਾ। ਉਹ ਵਾਰ-ਵਾਰ ਚੈਨਲਾਂ ਦੇ ਉੱਪਰ ਇਹੀ ਬੋਲ ਰਹੇ ਸੀ ਕਿ ਇਲਾਕੇ ਦਾ MLA ਤੇ ਉਹਦਾ PA, ਇਹ ਸਾਡੇ ਮੁੰਡੇ ਤੇ ਦਬਾਅ ਪਾਉਂਦੇ ਰਹੇ, ਪਰ ਉਹਨਾਂ ਦੋਨਾਂ ਤੇ ਪਰਚਾ ਨਹੀਂ ਕੀਤਾ ਗਿਆ, ਉਹਨਾਂ ਤੇ FIR ਨਹੀਂ ਹੋਈ ਤੇ FIR ਜਿਹੜੀ ਆ ਇਹਨਾਂ ਪੰਜ ਵਿਅਕਤੀਆਂ ਤੇ ਹੋਈ ਹੈ। ਹੁਣ ਇਹਦੇ ਬਾਰੇ ਤੁਸੀਂ ਜਨਤਾ ਜਨਾਰਦਨ ਹੋ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਤੁਸੀਂ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇਹ ਪਰਚਾ ਕਿੰਨਾ ਕੁ ਸਹੀ ਜਾਂਚ ਕਰਕੇ ਕੀਤਾ ਗਿਆ ਹੋ ਸਕਦਾ ਹੈ? ਜਿਹੜੇ ਉਸ ਦਿਨ ਤੋਂ ਹੀ ਜਿਹੜੀ ਜਾਂਚ ਟੀਮ ਸਿੱਟ ਬਿਠਾਈ ਗਈ ਸੀ, ਉਹਨੇ ਆਪਣੀ ਜਿਹੜਾ FIR ਹੁਣ ਲੱਖੋਕੇ ਥਾਣੇ 'ਚ ਕੀਤੀ ਹੈ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਕਾਫੀ ਸਾਰੇ ਵਿਅਕਤੀਆਂ ਦੇ ਬਿਆਨ ਲਏ ਉਹਨਾਂ ਨੇ। ਨਾਂ ਮ੍ਰਿਤਕ ਨੌਜਵਾਨ ਸਰਪੰਚ ਦੇ ਪਿਤਾ ਤਰਸੇਮ ਲਾਲ ਦਾ ਨਾਂ ਉਹਦੇ 'ਚ ਲਿਖਿਆ, ਉਹਦੀ ਮਾਂ ਦਾ ਨਾਂ ਲਿਖਿਆ ਔਰ ਕਾਹਨ ਸਿੰਘ ਵਾਲਾ ਤੇ ਸ਼ਰੀਂਹ ਵਾਲਾ ਦਾ ਇੱਕ ਇੱਕ ਵਿਅਕਤੀ ਹੈ। ਇਸੇ ਤਰ੍ਹਾਂ ਕਈ ਸਾਰੇ ਵਿਅਕਤੀਆਂ ਦੇ ਬਿਆਨ ਉਹਨਾਂ ਨੇ ਕਿਹਾ ਅਸੀਂ ਲਏ ਤੇ ਫਿਰ ਅਸੀਂ ਇਹ ਜਿਹੜਾ ਇਹਨਾਂ ਬੰਦਿਆਂ ਤੇ ਪਰਚਾ ਦਰਜ ਕੀਤਾ ਹੈ। ਹੁਣ ਤੁਸੀਂ ਦੇਖੋ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੀਤਾ ਉਦੋਂ ਹੈ ਜਦੋਂ ਜਿਹੜਾ ਮ੍ਰਿਤਕ ਨੌਜਵਾਨ ਸਰਪੰਚ ਦਾ ਪਰਿਵਾਰ ਹੈ ਤੇ ਇੱਕ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣੀ ਹੈ, ਉਹਨਾਂ ਨੇ 5 ਜੁਲਾਈ ਨੂੰ, ਅੱਜ ਤੋਂ ਸਿਰਫ 6 ਕੁ ਦਿਨ ਬਾਅਦ, ਉਹਨਾਂ ਨੇ ਗੁਰੂ ਹਰਸਹਾਏ ਜਿਹੜਾ ਪੂਰਾ ਸ਼ਹਿਰ ਹੈ, ਉਹਨੂੰ ਬੰਦ ਕਰਨ ਦਾ ਸੱਦਾ ਦਿੱਤਾ ਹੋਇਆ ਔਰ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਸੱਦਾ ਦਿੱਤਾ ਹੋਇਆ। ਕਾਫੀ ਸਾਰੀਆਂ ਜਥੇਬੰਦੀਆਂ ਦੀ ਇੱਕ ਸੰਘਰਸ਼ ਕਮੇਟੀ ਬਣੀ ਹੈ ਤੇ ਨਾਲ ਉਹ ਪੀੜਤ ਪਰਿਵਾਰ ਹੈ। ਪਿਛਲੇ ਦਿਨੀਂ ਕਈ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਸੀ, ਇਹ ਵੀ ਚਰਚਾ ਆਈ ਕਿ ਜਿਹੜਾ ਪੀੜਤ ਪਰਿਵਾਰ ਹੈ ਉਹਦਾ MLA ਨਾਲ ਸਮਝੌਤਾ ਹੋ ਗਿਆ, ਇਹ ਵੀ ਚਰਚਾ ਇੱਥੇ ਕਾਫੀ ਹੋਈ। ਖੈਰ, ਉਹਦੀ ਕੋਈ ਪੁਖਤਾ ਗੱਲ ਬਾਹਰ ਨਹੀਂ ਆਈ, ਪਰ ਚਰਚਾ ਹੁੰਦੀ ਰਹੀ। ਪਰ ਉਸ ਤੋਂ ਬਾਅਦ ਜਿਹੜਾ ਪੀੜਤ ਪਰਿਵਾਰ ਹੈ, ਮੁੰਡੇ ਦਾ ਪਿਤਾ ਹੈ, ਉਹਨੇ ਪ੍ਰੈਸ ਕਾਨਫਰੰਸ ਫਿਰੋਜ਼ਪੁਰ ਦੇ ਸਤਲੁਜ ਕਲੱਬ ਦੇ ਪ੍ਰੈਸ ਕਲੱਬ ਦੇ ਵਿੱਚ ਕੀਤੀ, ਕਾਫੀ ਸਾਰੀਆਂ ਜਥੇਬੰਦੀਆਂ ਨਾਲ ਲੈ ਕੇ, ਔਰ ਉਹਨਾਂ ਨੇ ਇੱਥੋਂ ਤੱਕ ਦੋਸ਼ ਲਾਏ ਕਿ ਜਿਹੜੀ ਜਾਂਚ ਟੀਮ ਹੈ ਪੁਲਿਸ ਦੀ, ਉਹ ਅਫਸਰ ਸਾਨੂੰ ਰਾਤ ਨੂੰ, ਮੈਨੂੰ ਤੇ ਮੇਰੀ ਪਤਨੀ ਨੂੰ ਕਿਸੇ ਦਫ਼ਤਰ 'ਚ ਲੈ ਕੇ ਗਏ ਤੇ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਕਿਹਾ ਕਿ ਸਾਡੇ ਅੰਗੂਠੇ ਜਿਹੜੇ ਆ ਉਹ ਕਿਹੜੇ-ਕਿਹੜੇ ਕਾਗਜ਼ਾਂ ਤੇ ਉਹਨਾਂ ਨੇ ਲਵਾ ਲਏ, ਸਾਨੂੰ ਨਹੀਂ ਪਤਾ। ਹੁਣ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਜਾਂ ਜਿਹੜੀ ਐਕਸ਼ਨ ਕਮੇਟੀ ਹੈ, ਉਹਨਾਂ ਦੇ ਆਗੂ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਘਾਲਾ ਮਾਲਾ ਹੈ। ਜਿਹੜੇ ਨੌ ਨਿਹਾਲ ਸਿੰਘ ਨੌਜਵਾਨ ਭਾਰਤ ਸਭਾ ਦੇ ਆਗੂ ਨੇ, ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਆਗੂ ਨੇ ਹਰਨੇਕ ਸਿੰਘ ਮਹਿਮਾ, ਉਹਨਾਂ ਦੋਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਹਲਕਾ MLA ਹੈ, ਉਹਨਾਂ ਨੇ ਇਹ ਪਰਚਾ ਹੋਰ ਲੋਕਾਂ ਦੇ ਉੱਪਰ ਕਰਵਾ ਦਿੱਤਾ ਹੈ। ਅੱਜ ਉਹਨਾਂ ਦੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਚੈਨਲਾਂ ਦੇ ਉੱਪਰ ਆਏ ਨੇ, ਪਰ ਹੁਣ ਅੱਗੇ ਕੀ ਹੋਏਗਾ ਇਹ ਆਉਣ ਵਾਲਾ ਵਕਤ ਦੱਸੇਗਾ। ਜਦੋਂ ਸੰਘਰਸ਼ ਕਮੇਟੀ ਨੂੰ ਪੁੱਛਿਆ ਗਿਆ ਕਿ ਹੁਣ ਪਰਚਾ ਹੋ ਗਿਆ, ਹੁਣ ਤੁਸੀਂ ਆਪਣਾ ਜਿਹੜਾ ਸ਼ਹਿਰ ਬੰਦ ਦਾ ਸੱਦਾ ਹੈ ਉਹਨੂੰ ਕੈਂਸਲ ਕਰੋਗੇ ਜਾਂ ਲਾਗੂ ਕਰੋਗੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਲਾਗੂ ਕਰਾਂਗੇ ਕਿਉਂਕਿ ਇਹ ਪਰਚਾ ਸਹੀ ਨਹੀਂ ਹੋਇਆ। ਉਹ ਕਹਿੰਦੇ ਸਾਨੂੰ ਨਹੀਂ ਲੱਗਦਾ ਕਿ ਇਹ ਪਰਚਾ ਠੀਕ ਹੋਇਆ। ਜਿਨ੍ਹਾਂ ਪਰਿਵਾਰ ਨਾਲ ਧੱਕਾ ਹੋਇਆ, ਉਹ ਕਹਿ ਰਹੇ ਨੇ ਸੰਘਰਸ਼ ਕਮੇਟੀ ਵਾਲੇ ਵੀ ਉਹ ਪਰਿਵਾਰ ਵੀ ਸੰਤੁਸ਼ਟ ਨਹੀਂ ਹੈ। ਪਰਿਵਾਰ ਦਾ ਬਿਆਨ ਵੀ ਆਪਾਂ ਕੱਲ੍ਹ ਨੂੰ ਰਿਕਾਰਡ ਕਰਕੇ ਤੇ ਪੇਸ਼ ਕਰਾਂਗੇ, ਪਰ ਫਿਲਹਾਲ ਪਰਚਾ ਹੋ ਚੁੱਕਾ ਹੈ। ਪੰਜ ਵਿਅਕਤੀਆਂ ਤੇ ਪਰਚਾ ਕੀਤਾ ਗਿਆ। ਦੁਬਾਰਾ ਫੇਰ ਮੈਂ ਨਾਮ ਪੜ੍ਹ ਦਿਆਂ: ਸੋਨਾ ਸਿੰਘ ਪੁੱਤਰ ਮਾਲ ਸਿੰਘ ਪਿੰਡ ਤਰਿੱਡਾ, ਕੁਲਦੀਪ ਸਿੰਘ ਪੁੱਤਰ ਹਰਕ੍ਰਿਸ਼ਨ ਸਿੰਘ ਪਿੰਡ ਤਰਿੱਡਾ, ਹਰਦੀਪ ਸਿੰਘ ਪੁੱਤਰ ਕੁਲਬੀਰ ਸਿੰਘ ਪਿੰਡ ਤਰਿੱਡਾ, ਸੁਖਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ ਪਿੰਡ ਤਰਿੱਡਾ ਤੇ ਕਰਨਵੀਰ ਸਿੰਘ ਢਿੱਲੋਂ ਪੁੱਤਰ ਬਲਦੇਵ ਸਿੰਘ ਪਿੰਡ ਨਿੱਝਰ। ਹੁਣ ਇਹ ਜਿਹੜੀ ਅੱਜ ਦੀ ਕਾਰਵਾਈ ਸਾਹਮਣੇ ਆਈ ਹੈ, ਇਹਦੇ ਉੱਪਰ ਦੋ ਚਾਰ ਟਿੱਪਣੀਆਂ ਮੈਂ ਵੀ ਕਰਨੀਆਂ ਚਾਹੁੰਦਾ। ਜਦੋਂ MLA ਸਾਹਿਬ ਦੀ ਮੈਂ ਇੰਟਰਵਿਊ ਕੀਤੀ ਸੀ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਉਹ ਪਰਿਵਾਰ ਇਹ ਦੋਸ਼ ਲਾਉਂਦਾ ਹੈ ਕਿ ਸਾਡੇ ਮੁੰਡੇ ਨੂੰ ਸਰਪੰਚ ਬਣਾਉਣ ਦੇ ਲਈ ਪਹਿਲਾਂ 11 ਲੱਖ ਰੁਪਈਆ ਲਿਆ ਗਿਆ, ਫਿਰ ਥੋੜ੍ਹੇ ਥੋੜ੍ਹੇ ਕਰਕੇ 14-15 ਲੱਖ ਰੁਪਈਆ ਸਾਡੇ ਤੋਂ ਲੈ ਲਿਆ ਗਿਆ ਤੇ ਹੁਣ ਫਿਰ ਉਸ ਨੂੰ ਹਟਾ ਕੇ ਅਬਜ਼ਰਵਰ ਲਾਉਣ ਦੀ ਕੋਸ਼ਿਸ਼ ਹੋ ਰਹੀ ਸੀ ਤੇ ਫਿਰ ਪੈਸੇ ਮੰਗੇ ਜਾ ਰਹੇ ਸੀ, ਜਿਸ ਦੇ ਦਬਾਅ 'ਚ ਆ ਕੇ ਸਾਡੇ ਮੁੰਡੇ ਨੇ ਆਤਮ ਹੱਤਿਆ ਕੀਤੀ, ਖੁਦਕੁਸ਼ੀ ਕੀਤੀ। ਤਾਂ MLA ਸਾਹਿਬ ਨੇ ਇਹ ਗੱਲ ਸਾਡੇ ਚੈਨਲ ਦੇ ਕੈਮਰੇ ਤੇ ਆਪ ਮੰਨੀ ਸੀ ਕਿ ਸਾਡੀ ਪਾਰਟੀ 'ਚ ਇੱਕ ਵਿਅਕਤੀ ਕੰਮ ਕਰਦਾ ਜਿਹਦਾ ਨਾਂ ਉਹਨਾਂ ਨੇ ਲਿਆ। ਉਹਨਾਂ ਨੇ ਕਿਹਾ ਕਿ ਉਹਨੇ ਪੈਸੇ ਲਏ ਆ 10 ਲੱਖ ਰੁਪਈਆ। ਜਦੋਂ ਅਸੀਂ ਕਿਹਾ ਕਿ MLA ਸਾਹਿਬ, ਵੇਖੋ, ਤੁਸੀਂ MLA ਹੋ ਹਲਕੇ ਦੇ, ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ ਉਹਨੇ ਪੈਸੇ ਲੈ ਲਏ? ਉਹ ਕਹਿੰਦੇ ਬਾਅਦ ਚ ਮੈਨੂੰ ਪਤਾ ਲੱਗ ਗਿਆ ਸੀ। ਪਰ ਅਸੀਂ ਫਿਰ ਇਹ ਸਵਾਲ MLA ਸਾਹਿਬ ਨੂੰ ਕੀਤਾ ਕਿ ਤੁਸੀਂ ਮੌਜੂਦਾ MLA ਹੋ, ਜਦ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੇ ਨਾਂ ਤੇ ਜਾਂ ਸਰਪੰਚ ਬਣਾਉਣ ਦੇ ਨਾਂ ਤੇ ਕੋਈ ਵਿਅਕਤੀ ਪੈਸੇ ਲੈ ਰਿਹਾ ਹੈ, ਤਾਂ ਤੁਸੀਂ ਪੁਲਿਸ ਨੂੰ ਕਹਿ ਕੇ ਉਦੋਂ ਹੀ ਕਾਰਵਾਈ ਕਿਉਂ ਨਹੀਂ ਕਰਵਾਈ? ਤਾਂ ਇਹਦੇ ਉੱਪਰ ਤੁਸੀਂ ਜੋ ਜਵਾਬ MLA ਸਾਹਿਬ ਨੇ ਦਿੱਤਾ, ਉਹ ਤੁਸੀਂ ਸੁਣਿਆ ਹੋਇਆ। ਪਰ ਇੱਥੇ ਆਮ ਆਦਮੀ ਪਾਰਟੀ ਦਾ ਇੱਕ ਹੋਰ ਆਗੂ ਦੀਪਕ ਸ਼ਰਮਾ, ਜਿਹਨੇ ਬਹੁਤ ਵੱਡੇ ਵੱਡੇ ਗੰਭੀਰ ਦੋਸ਼ ਹਲਕੇ ਦੇ MLA ਦੇ ਉੱਪਰ ਲਾਏ, ਉਹਨੂੰ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ। ਔਰ ਉਹਨੇ ਤਾਂ ਬਹੁਤ ਵੱਡੇ ਗੰਭੀਰ ਦੋਸ਼ ਲਾਏ, ਉਹਨੇ ਤਾਂ ਇੱਥੋਂ ਤੱਕ ਦੋਸ਼ ਲਾਏ, ਉਹਨੇ ਤਾਂ ਵਿਜੀਲੈਂਸ ਨੂੰ ਤੇ CBI ਨੂੰ ਤੇ ਹਰ ਪਾਸੇ ਸ਼ਿਕਾਇਤਾਂ ਵੀ ਲਿਖਤੀ ਤੌਰ ਤੇ ਕੀਤੀਆਂ ਨੇ, ਜਿਹਦੇ 'ਚ ਦੋਸ਼ ਲਾਏ ਨੇ ਕਿ MLA ਨੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਬਹੁਤ ਪੈਸਾ ਕਮਾਇਆ। ਇੱਥੋਂ ਤੱਕ ਉਹਨੇ ਕਿਹਾ ਕਿ 50 ਕਰੋੜ ਦੇ ਕਰੀਬ ਰੁਪਈਆ ਜਿਹੜਾ ਉਹ ਕਮਾਇਆ ਗਿਆ। ਨਾਲ ਹੀ ਉਹਨੇ ਕੁਝ ਤੱਥ ਜਿਹੜੀਆਂ ਜਾਇਦਾਦਾਂ ਖਰੀਦੀਆਂ ਗਈਆਂ, ਉਹਦੇ ਵੀ ਨਸ਼ਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਅਸੀਂ ਉਹਨਾਂ ਤੱਥਾਂ ਦੀ ਹਾਲ ਦੀ ਘੜੀ ਪੁਸ਼ਟੀ ਨਹੀਂ ਕਰ ਸਕਦੇ। ਜੋ ਸ਼ਿਕਾਇਤ ਕੀਤੀ ਹੈ, ਉਹ ਮਹਿਕਮਾ ਉਹਦੀ ਪੜਤਾਲ ਕਰੇਗਾ, ਫਿਰ ਹੀ ਪਤਾ ਲੱਗੇਗਾ ਕਿ ਉਹ ਤੱਥ ਜਿਹੜੇ ਕਿੰਨੇ ਕੁ ਸਹੀ ਨੇ, ਕਿੰਨੇ ਕੁ ਗਲਤ ਨੇ। ਪਰ ਜਿਹੜੀ ਇਹ ਜਸ਼ਨ ਬਾਵਾ ਨੌਜਵਾਨ ਸਰਪੰਚ ਦੇ ਖੁਦਕੁਸ਼ੀ ਮਾਮਲੇ ਦੇ ਵਿੱਚ ਨਵੀਂ ਅਪਡੇਟ ਆਈ ਸੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਪਰ ਮੈਂ ਇੱਥੇ ਇੱਕ ਟਿੱਪਣੀ ਹੋਰ ਕਰਨੀ ਚਾਹੂੰਗਾ। ਵੇਖੋ, ਪਿਛਲੀਆਂ ਸਰਕਾਰਾਂ ਰਹੀਆਂ, ਉਦੋਂ ਵੀ ਬਹੁਤ ਦੋਸ਼ ਲੱਗਦੇ ਰਹੇ। ਪਿਛਲੀਆਂ ਸਰਕਾਰਾਂ ਤੋਂ ਲੋਕ ਅੱਕੇ ਹੋਏ ਸੀ। ਅੱਕ ਪੱਕ ਕੇ ਉਹਨਾਂ ਨੇ ਇਸ ਨਵੀਂ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ। ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਨਾਂ ਹੀ ਆਮ ਆਦਮੀ ਪਾਰਟੀ ਰੱਖਿਆ ਤੇ ਫਿਰ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਲੋਕਾਂ ਨਾਲ ਕੀਤੇ ਸੀ। ਇਨਕਲਾਬ, ਕ੍ਰਾਂਤੀ, ਬਦਲਾਅ ਦੀਆਂ ਗੱਲਾਂ ਕੀਤੀਆਂ ਤੇ ਲੋਕਾਂ ਨੂੰ, ਹਰ ਤਬਕੇ ਨੂੰ ਵੱਡੇ ਦਾਅਵੇ ਕੀਤੇ ਗਏ। ਜਿਵੇਂ ਕਿ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ MSP ਦੇ ਦਿਆਂਗੇ। ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਕਿਹਾ ਗਿਆ ਸੀ ਕਿ ਹਰ ਇੱਕ ਨੂੰ ਵਧੀਆ ਤੇ ਪੱਕਾ ਰੁਜ਼ਗਾਰ ਦਿੱਤਾ ਜਾਏਗਾ। ਔਰਤਾਂ ਨੂੰ ਕਿਹਾ ਗਿਆ ਸੀ ਹਰ ਮਹੀਨੇ ਹਰ ਇੱਕ ਔਰਤ ਦੇ ਖਾਤੇ ਦੇ ਵਿੱਚ 1000 ਰੁਪਈਆ ਆਇਆ ਕਰੇਗਾ। ਨਾਲ ਹੀ ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਡੀ ਜ਼ਿੰਦਗੀ ਵੀ ਸਵਰਗ ਬਣਾ ਦਿੱਤੀ ਜਾਵੇਗੀ, ਤੁਹਾਨੂੰ ਪੰਚਾਇਤੀ ਜ਼ਮੀਨਾਂ ਚੋਂ ਘਰ ਪਾਉਣ ਲਈ 10-10 ਮਰਲਿਆਂ ਦੇ ਪਲਾਟ ਦਿੱਤੇ ਜਾਣਗੇ। ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਗੀਤ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਵੋਟਾਂ ਦੇ ਦਿਨਾਂ 'ਚ ਗਾਉਂਦੇ ਰਹੇ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਕੱਚੇ ਮੁਲਾਜ਼ਮ ਜਿਵੇਂ ਸੀ, ਉਹਨਾਂ ਸਾਰਿਆਂ ਨੂੰ ਕਿਹਾ ਗਿਆ ਸੀ ਪੱਕੇ ਕਰ ਦਿਆਂਗੇ। ਕੱਚਾ ਸ਼ਬਦ ਹੀ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ।
ਹਰ ਇੱਕ ਤਬਕੇ ਲਈ ਐਲਾਨ ਵੱਡੇ ਕੀਤੇ, ਹਰ ਤਬਕੇ ਨੇ ਵੋਟ ਪਾਈ। ਪਰ ਅੱਜ ਜਦੋਂ ਅਸੀਂ ਆਪਣਾ ਕੈਮਰਾ ਲੈ ਕੇ ਕਿਸਾਨਾਂ ਅੱਗੇ ਜਾਂਦੇ ਹਾਂ ਤਾਂ ਉਹ ਕਹਿੰਦੇ ਨੇ ਸਾਨੂੰ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ MSP ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਬਿਲਕੁਲ ਝੂਠਾ ਸੀ। ਜਦ ਅਸੀਂ ਔਰਤਾਂ ਅੱਗੇ ਕੈਮਰਾ ਕਰਦੇ ਹਾਂ ਤਾਂ ਉਹ ਕਹਿੰਦੀਆਂ ਨੇ ਕਿ ਸਾਨੂੰ ਹਰ ਮਹੀਨੇ 1000 ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਝੂਠਾ ਸੀ। ਕੱਚੇ ਮੁਲਾਜ਼ਮਾਂ ਅੱਗੇ ਕੈਮਰਾ ਕਰਦੇ ਹਾਂ ਤਾਂ ਉਹ ਕਹਿੰਦੇ ਸਾਨੂੰ ਪੱਕੇ ਨਹੀਂ ਕੀਤਾ ਗਿਆ, ਵਾਅਦਾ ਝੂਠਾ ਸੀ। ਜਦ ਅਸੀਂ ਪੰਜਾਬ ਦੇ ਵਿੱਚ ਕਰੀਬ 3 ਕਰੋੜ ਦੇ ਕਰੀਬ ਆਬਾਦੀ ਹੈ, ਜਿਹਦੇ ਵਿੱਚੋਂ 82 ਤੋਂ 85 ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ। ਜਦ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਨਵੀਂ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ 50-55 ਹਜ਼ਾਰ ਨੂੰ ਨੌਕਰੀ ਦੇਤੀ, ਪਰ ਜੇ 82-85 ਲੱਖ ਬੇਰੁਜ਼ਗਾਰ ਨੇ ਤਾਂ ਫਿਰ 3.5 ਸਾਲਾਂ 'ਚ ਜੇ 50,000 ਨੂੰ ਨੌਕਰੀ ਦਿੱਤੀ ਹੈ, ਤਾਂ ਬੇਰੁਜ਼ਗਾਰ ਕਹਿੰਦੇ ਨੇ ਕਿ ਆਪਣੇ ਮਹਿਕਮੇ ਚਲਾਉਣ ਦੇ ਲਈ ਇੰਨੀਆਂ ਕੁ ਨੌਕਰੀਆਂ ਪਿਛਲੀਆਂ ਸਰਕਾਰਾਂ ਨੂੰ ਵੀ ਦੇਣੀਆਂ ਪੈਂਦੀਆਂ ਸੀ। ਇਸ ਕਰਕੇ ਇਹ ਬੇਰੁਜ਼ਗਾਰ ਕਹਿੰਦੇ ਨੇ ਕਿ ਸਾਡੇ ਨਾਲ ਕੋਈ ਬਹੁਤ ਵੱਡਾ ਇਨਸਾਫ ਨਹੀਂ ਹੋਇਆ। ਕੱਚੇ ਮੁਲਾਜ਼ਮ ਕਹਿੰਦੇ ਨੇ ਕਿ ਅਸੀਂ ਜਦੋਂ ਵੀ ਪੱਕੇ ਹੋਣ ਲਈ ਧਰਨੇ ਲਾਏ ਤਾਂ ਸਾਡੇ ਉੱਪਰ ਲਾਠੀ ਚਾਰਜ ਹੋਏ ਨੇ। ਮਾਨ ਸਾਹਿਬ ਕਹਿੰਦੇ ਸੀ ਲਾਠੀ ਚਾਰਜ ਕਿਸੇ ਤੇ ਹੋਣਾ ਨਹੀਂ ਚਾਹੀਦਾ ਤੇ ਧਰਨਾ ਲੱਗਣ ਤੋਂ ਪਹਿਲਾਂ ਮਸਲਾ ਹੱਲ ਹੋਣਾ ਚਾਹੀਦਾ। ਸਾਡੀ ਸਰਕਾਰ ਜੇ ਆਈ ਤਾਂ ਧਰਨੇ ਲੱਗਣ ਨਹੀਂ ਦਿਆਂਗੇ, ਧਰਨੇ ਲੱਗਣ ਤੋਂ ਪਹਿਲਾਂ ਪਹਿਲਾਂ ਮਸਲੇ ਹੱਲ ਕਰ ਦਿਆ ਕਰਾਂਗੇ। ਪਰ ਉਸ ਤੋਂ ਬਾਅਦ ਬੇਰੁਜ਼ਗਾਰ ਕਹਿੰਦੇ ਨੇ, ਕੱਚੇ ਮੁਲਾਜ਼ਮ ਕਹਿੰਦੇ ਨੇ, ਮਜ਼ਦੂਰ ਤੇ ਕਿਸਾਨ ਕਹਿੰਦੇ ਨੇ ਕਿ ਸਾਡੇ ਉੱਪਰ ਲਾਠੀ ਚਾਰਜ ਹੋਏ ਨੇ। ਹੁਣ ਇਹ ਸਾਰਾ ਜੋ ਕੁਝ ਵੱਖ-ਵੱਖ ਤਬਕੇ ਕਹਿ ਰਹੇ ਨੇ, ਉਹ 'ਚ ਕਿੰਨਾ ਸੱਚ ਹੈ, ਇਹ ਤੁਸੀਂ ਆਪ ਦੱਸ ਸਕਦੇ ਹੋ। ਸਰਪੰਚੀ ਦੀਆਂ ਚੋਣਾਂ ਵੇਲੇ ਵੱਡੇ ਰੌਲੇ ਪਏ, ਕਾਗਜ਼ ਰੱਦ ਕਰਾਉਣ ਦੇ ਰੌਲੇ ਪਏ, ਪੈਸੇ ਲੈ ਕੇ ਸਰਪੰਚ ਬਣਾਉਣ ਦੇ ਰੌਲੇ ਪਏ। ਉਹਨਾਂ ਚੋਂ ਹੀ ਇੱਕ ਰੌਲਾ ਇਹ ਜਿਹੜਾ ਸਰਪੰਚ ਜਸ਼ਨ ਬਾਵਾ, ਜਿਹਨੇ ਆਤਮ ਹੱਤਿਆ ਕੀਤੀ ਹੈ, ਅਨਮੈਰਿਡ ਮੁੰਡਾ ਸੀ, ਤਾਂ ਇਹਦੇ ਕੇਸ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਰੌਲਾ ਜਿਹੜਾ ਉਹ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਅੱਜ ਇਹ ਪਰਚਾ ਦਰਜ ਹੋਇਆ ਪੰਜ ਵਿਅਕਤੀਆਂ ਤੇ। ਇਸ ਪਰਚੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ।